ਨੋਟਿਸ ਤੇ ਤੁਸੀਂ ਸਾਰਿਆਂ ਨੇ ਆਪਣਾ ਟਾਈਮ, ਕੀਮਤੀ ਟਾਈਮ ਕੱਢਿਆ ਹੈ। ਅਸੀਂ ਅੱਜ ਬੇਸਿਕਲੀ ਗੱਲ ਕਰਨੀ ਹੈ ਨਸ਼ੇ ਬਾਰੇ ਵੀ ਜਿਹੜਾ ਪਿੰਡਾਂ 'ਚ ਨਸ਼ਾ ਵਿਕਦਾ ਆ, ਜਿਹੜੇ ਡਰੱਗ ਪੈਡਲਰਸ ਨੇ, ਜਿਹੜੇ ਨਸ਼ਾ ਵੇਚਦੇ ਨੇ ਜਾਂ ਜਿਹੜੇ ਪੀਂਦੇ ਨੇ ਨਸ਼ਾ, ਇਹ ਦੋ ਡਿਫਰੈਂਟ ਕੈਟਾਗਰੀਜ਼ ਨੇ ਵੀ ਜਿਹੜੇ ਨਸ਼ਾ ਵੇਚਦੇ ਨੇ ਤੇ ਜਿਹੜੇ ਨਸ਼ਾ ਪੀਂਦੇ ਨੇ। ਪਹਿਲਾਂ ਆਪਾਂ ਗੱਲ ਕਰਨੀ ਹੈ ਵੀ ਜਿਹੜੇ ਨਸ਼ਾ ਪੀਂਦੇ ਨੇ, ਉਹਨਾਂ ਵਾਸਤੇ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਖੁੱਲ੍ਹੇ ਦਿਲ ਨਾਲ ਦਾਅਵਤ ਹੈ ਕਿ ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ ਜਾਂ ਜਿਹੜੇ ਨਸ਼ਾ ਕਰਦੇ ਨੇ, ਤਾਂ ਅਸੀਂ ਉਹਨਾਂ ਦਾ ਇਲਾਜ ਫ੍ਰੀ ਆਫ ਕਾਸਟ ਆਪਣੇ ਹੁਸ਼ਿਆਰਪੁਰ ਕਰਵਾਵਾਂਗੇ। ਬਟ ਬੇਸਿਕਲੀ ਉਹਦੇ ਵਿੱਚ ਦਿੱਕਤ ਉੱਥੇ ਆ ਜਾਂਦੀ ਹੈ ਵੀ ਜਦੋਂ ਉਹ ਪੁਲਿਸ ਦੇ ਕੋਲ ਡਰਦੇ ਜਿਹੜੇ ਆਉਂਦੇ ਨੇ, ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ ਕਿ ਸ਼ਾਇਦ ਪੁਲਿਸ ਸਾਨੂੰ ਕਿਸੇ ਕੇਸ ਦੇ ਵਿੱਚ ਇਨਵੋਲਵ ਨਾ ਕਰ ਲਵੇ।
ਜੋ ਵੀ ਸਾਨੂੰ ਪਿੰਡ ਨੂੰ ਚਾਨਣਾ ਪਾਇਆ ਹੈ, ਉਹਦੇ ਬਾਰੇ ਕੁਛ ਗਹਿਰਾਈਆਂ 'ਚ ਆ ਕੇ ਅਸੀਂ ਜ਼ਰੂਰ ਇਹਨਾਂ ਨੂੰ ਅਹ, ਦੱਸਾਂਗੇ। ਬਾਕੀ ਓਵਰਆਲ ਜਿਹੜਾ ਸਾਡਾ ਪਿੰਡ ਆ, ਤਕਰੀਬਨ ਤਕਰੀਬਨ ਠੀਕ ਹੈ। ਵਿਕਾਸ ਨੂੰ ਵੀ ਕਾਫੀ ਮੌਕਾ ਮਿਲਿਆ ਹੈ। ਤੇ ਅਗਰ ਜੇ ਅਗਰ ਕੋਈ ਖਾਂਦਾ ਪੀਂਦਾ ਵੀ ਤਾਂ ਅਸੀਂ ਉਹਨਾਂ ਨੂੰ ਵੀ ਪ੍ਰੇਰਨਾ ਅ, ਕਰਕੇ ਤੁਹਾਡੇ ਥਰੂ ਅਸੀਂ ਉਹਨਾਂ ਨੂੰ ਛਡਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ, ਤੁਸੀਂ ਆ ਕੇ ਸਾਰਿਆਂ ਨੂੰ ਅ, ਜਾਣਕਾਰੀ ਦਿੱਤੀ ਜੀ।
ਇਸ ਲਈ ਜਿਹੜੇ ਬੰਦੇ ਦਾ ਵੀ ਲੱਗ ਜਾਂਦਾ ਆ ਤੇ ਉਹ ਸੋਚਦੇ ਆ ਵੀ ਕਈ ਪ੍ਰਾਈਵੇਟ ਇੰਸਟੀਚਿਊਟ ਵੀ ਖੁੱਲ੍ਹੇ ਹੋਏ ਨੇ ਡੀ ਐਡਿਕਸ਼ਨ ਸੈਂਟਰ, ਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਅਸੀਂ ਜਿਹੜੇ ਸਾਡੇ ਵੱਲੋਂ ਹੈਗੇ ਆ ਗੌਰਮੈਂਟ, ਉਹਨਾਂ ਤੇ ਭੇਜੀਏ, ਉਹਨਾਂ ਦਾ ਫ੍ਰੀ ਆਫ ਉਹਨਾਂ ਦਾ ਇਲਾਜ ਫ੍ਰੀ ਆਫ ਕਾਸਟ ਇਲਾਜ ਹੋਵੇ। ਸੋ ਬਟ ਇਹ ਵੀ ਖੁੱਲ੍ਹੇ ਦਿਲ ਨਾਲ ਆਉਣ ਦੀ ਜ਼ਰੂਰਤ ਹੈ, ਮਨ 'ਚ ਡਰ ਰੱਖਣ ਦੀ ਜ਼ਰੂਰਤ ਨਹੀਂ ਵੀ ਪੁਲਿਸ ਸਾਡੇ ਨਾਲ ਕਿਸੇ ਨਾਲ ਮਿਸਟਰੀਟ ਨਾ ਕਰੇ, ਮਿਸ ਹੋਰ ਤਰ੍ਹਾਂ ਦਾ ਉਹਨਾਂ ਦੇ ਮਨ 'ਚ ਕਈ ਵਾਰ ਇੱਦਾਂ ਦੇ ਵਿਚਾਰ ਹੁੰਦੇ ਨੇ। ਇੱਦਾਂ ਦਾ ਕੁਛ ਨਹੀਂ ਹੈ। ਜਿਹੜੇ ਲੜਕੇ ਪੀਂਦੇ ਨੇ, ਕੋਈ ਵਿਅਕਤੀ ਇੱਦਾਂ ਦੇ ਹੈਗੇ ਨੇ, ਕੋਈ ਤੁਹਾਡਾ ਰਿਸ਼ਤੇਦਾਰ ਵੀ ਹੋ ਸਕਦਾ, ਕੋਈ ਫਰੈਂਡ ਸਰਕਲ ਦੇ ਵਿੱਚ ਵੀ ਹੋ ਸਕਦਾ, ਜੇ ਉਹ ਹੈਗੇ ਨੇ ਤਾਂ ਕਾਈਂਡਲੀ ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚਾਓ। ਤੁਸੀਂ ਥਾਣੇ ਆ ਜਾਓ, ਸਾਨੂੰ ਫੋਨ ਕਰ ਦਿਓ, ਸਾਡੇ ਇੰਪਲੋਇਜ਼ ਜਾਂ ਮੈਂ ਅਸੀਂ ਨਾਲ ਜਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਾ ਕੇ ਆਵਾਂਗੇ। ਹਫ਼ਤੇ ਦਸ ਦਿਨ ਵਿੱਚ ਜਿੰਨਾ ਉਹਨਾਂ ਦਾ ਪ੍ਰੋਸੈਸ ਹੈਗਾ, ਇੰਨਾ ਕੋਈ ਪ੍ਰੋਸੈਸ ਹੁੰਦਾ, ਉਸ ਤੋਂ ਬਾਅਦ ਉਹ ਅਕੋਰਡਿੰਗਲੀ ਉਹ ਆਪਣਾ ਇਲਾਜ ਹੋ ਜਾਏਗਾ। ਕਿਉਂ ਜਿਹੜਾ।
ਦੇ ਜ਼ਰੀਏ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਤੁਸੀਂ ਸਵੈ ਇੱਛਾ ਅਨੁਸਾਰ ਜਿਹੜਾ ਇਸ ਅਲਾਮਤ ਤੋਂ ਜਿਹੜੀ ਮੁਕਤੀ ਪਾਓ। ਬਾਕੀ ਤੁਹਾਡਾ ਅਸੀਂ ਇਹ ਕਾਮਨਾ ਕਰਦੇ ਹਾਂ ਵੀ ਤੁਸੀਂ ਲੰਮਾ ਸਮਾਂ ਇੱਥੇ ਸੇਵਾ ਕਰੋ ਤੇ ਸਾਰਾ ਇਲਾਕਾ ਤੁਹਾਨੂੰ ਇਹ ਜਿਹੜਾ ਚਾਹੁੰਦਾ। ਔਰ ਜਿਹੜੀ ਗੱਲ ਦਹਿਸ਼ਤ ਦੀ ਹੈ ਤੇ ਉਹ ਵੀ ਲੋਕਾਂ ਦੇ ਮਨ ਵਿੱਚ ਹੈ, ਉਹ ਦੇਖ ਲੈਂਦੇ ਨੇ ਵੀ ਮੈਡਮ ਹੁਣ ਇੱਧਰ ਨੂੰ ਗਈ ਆ ਤੇ ਘੰਟਾ ਕੁ ਆਪਾਂ ਕੋਈ ਰਸਤੇ ਬਦਲ ਲਈਏ, ਇੰਨੀ ਕੁ ਗੱਲ ਜ਼ਰੂਰ ਸਾਨੂੰ ਹੈਗੀ ਆ। ਸੋ ਤੁਹਾਡਾ ਹਾਂਜੀ, ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਇੰਨਾ ਇੰਨਾ ਕੁ ਡਰ ਬਣਿਆ ਤੁਹਾਡੀ।
ਤੇ ਸ਼ਾਰਟ ਟਾਈਮ ਦੇ ਵਿੱਚ ਅਸੀਂ ਕਰ ਚੁੱਕੇ ਹਾਂ, ਉਹਦੇ ਲਈ ਚਲੋ ਮਾਫੀ ਵੀ ਚਾਹੁੰਦੇ ਹਾਂ। ਪੰਚਾਇਤ ਸਾਡੀ ਬੜੀ ਸੂਹੜ ਸਿਆਣੀ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ, ਇੱਕ ਦੂਜੇ ਦਾ ਦੁੱਖ ਸੁੱਖ ਵੀ ਸੁਣਦੇ ਆ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇ ਕਿਸੇ ਹੋਰ ਨੇ ਵੀ ਕੋਈ।
ਨਿਡਰ ਅਫਸਰ, ਨਿਧੜਕ, ਨਿਡਰ ਔਰ ਦਲੇਰ ਸਾਡੇ ਭੈਣ ਜੀ ਇੰਸਪੈਕਟਰ ਸਾਹਿਬ ਸਾਡੀ ਸ਼ਾਨ ਸਾਡੇ ਵਿੱਚ ਪਹੁੰਚਿਆ। ਅਸੀਂ ਸਮੂਹ ਨਗਰ ਨਿਵਾਸੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਕਾਮਨਾ ਕਰਦੇ ਹਾਂ ਕਿ ਜਿਸ ਵਿਸ਼ੇ ਨੂੰ ਰੱਖ ਕੇ ਉਹ ਸਾਡੇ ਪਿੰਡ ਵਿੱਚ ਆਏ ਹਨ, ਉਸ ਵਿਸ਼ੇ ਨੂੰ ਉਹ ਇਮਾਨਦਾਰੀ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਵੀ ਰੱਖਣਗੇ ਔਰ ਸਾਡੇ ਜਿਹੜੇ ਨੌਜਵਾਨ ਗਲਤ ਦਿਸ਼ਾ ਦੇ ਵਿੱਚ ਕੋਈ ਚਲ ਗਏ ਨਸ਼ੇ ਦੇ ਚੱਕਰ ਦੇ ਵਿੱਚ, ਹੌਲੀ ਹੌਲੀ ਉਹ ਪ੍ਰੇਰਿਤ ਕਰਕੇ ਕਿਸੇ ਵੀ ਤਰੀਕੇ ਦੇ ਨਾਲ ਉਹ ਬੱਚਿਆਂ ਨੂੰ ਲਾਈਨ 'ਤੇ ਲਿਆਉਣਗੇ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੇ ਤੋਂ ਬਾਅਦ ਜੇ ਕੋਈ ਸਾਡਾ ਭਵਿੱਖ ਹੈਗਾ ਤਾਂ ਉਹ ਸਾਡੇ ਨੌਜਵਾਨ ਬੱਚੇ ਹੀ ਹਨ। ਜੇ ਸਾਡੇ ਬੱਚੇ ਹੀ ਨਾ ਰਹੇ, ਉਹੀ ਨਸ਼ਈ ਹੋ ਗਏ, ਤੇ ਫਿਰ ਸਾਡਾ ਤਾਂ ਭਵਿੱਖ ਖਤਮ ਹੀ ਆ। ਸਾਡੀ ਪ੍ਰਾਪਰਟੀ, ਸਾਡੀ ਜ਼ਮੀਨ ਜਾਇਦਾਦ, ਘਰ-ਬਾਰ, ਪੈਸਾ ਧੇਲਾ, ਇਹ ਕਿਸੇ ਕੰਮ ਨਹੀਂ ਆਉਣਾ ਜੇ ਸਾਡਾ ਬੱਚਾ ਨਸ਼ਈ ਹੋ ਗਿਆ। ਸੋ ਤੁਸੀਂ ਇਹ ਬਹੁਤ ਵਧੀਆ, ਮੈਂ ਤਾਂ ਕਹੂੰਗਾ ਕਿ ਬਹੁਤ ਚਿਰ ਬਾਅਦ ਇਹ ਸੈਮੀਨਾਰ ਜੋ ਫੰਕਸ਼ਨ ਆਰਗੇਨਾਈਜ਼ ਕੀਤਾ ਐਸ ਐਚ ਓ ਸਾਹਿਬ, ਜਿੱਥੇ ਤੁਸੀਂ ਬਾਕੀ ਇਹ ਕੰਮ ਕਰਦੇ ਆ ਡਿਊਟੀ ਟਾਈਮ ਤੋਂ ਬਾਅਦ ਪੰਜ ਵਜੇ ਤੋਂ ਬਾਅਦ ਜ਼ਰੂਰ ਹਫਤੇ ਦੇ ਵਿੱਚ ਇੱਕ ਅੱਧੇ ਪਿੰਡ ਦੇ ਵਿੱਚ ਭਾਵੇਂ ਤਿੰਨਾਂ ਚਾਰ ਪਿੰਡਾਂ ਨੂੰ ਇਕੱਠਾ ਕਰਕੇ ਸਾਂਝੇ ਤੌਰ 'ਤੇ ਰੱਖ ਲਿਆ ਕਰੋ, ਜ਼ਰੂਰ ਰੱਖਿਆ ਕਰੋ। ਇਹਦੇ ਨਾਲ ਤੁਹਾਡੀ ਸ਼ੋਭਾ ਵੀ ਬਣਨੀ ਆ, ਸ਼ਾਨ ਵੀ ਬਣਨੀ ਆ। ਔਰ ਪਿੰਡ ਵੱਲੋਂ, ਪੰਚਾਇਤ ਵੱਲੋਂ ਅਗਰ ਕੋਈ ਵੀ ਗੱਲ ਹੋਊਗੀ ਤਾਂ ਅਸੀਂ ਠੋਕ ਕੇ ਐਸ ਐਸ ਪੀ ਸਾਹਿਬ ਨੂੰ ਵੀ ਰਿਕੁਐਸਟ ਕਰਾਂਗੇ, ਇਸ ਤਰ੍ਹਾਂ ਦੇ ਨਿਧੜਕ ਅਫਸਰ ਜਿਹੜੇ ਆ ਉਹ ਰਹਿਣੇ ਚਾਹੀਦੇ ਹਨ, ਕਿਉਂਕਿ ਇਹਨਾਂ ਦੇ ਰਹਿਣ ਨਾਲ ਨੌਜਵਾਨ ਜਿਹੜੇ ਨਸ਼ੇ ਸਮਗਲਰ ਕਰਦੇ ਹਨ, ਥੋੜ੍ਹੇ ਬਹੁਤੇ ਆਲੇ ਦੁਆਲੇ ਪਿੰਡਾਂ 'ਚੋਂ ਆ ਕੇ ਸਾਡੇ ਪਿੰਡ ਨੂੰ ਖਰਾਬ ਕਰਦੇ ਹਨ, ਉਹਨਾਂ ਦੇ ਵਿੱਚ ਡਰ ਬਣਿਆ ਰਹੂਗਾ ਔਰ ਉਹਨਾਂ ਦੇ ਚੇਨ ਸਿਸਟਮ ਟੁੱਟੂਗਾ। ਔਰ ਸਾਡੇ ਨੌਜਵਾਨਾਂ ਨੂੰ ਵੀ ਇਸ ਗੱਲ ਦੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਭਾਈ ਨਸ਼ੇ ਦੇ ਨਾਲ ਉਹ ਆਪਣਾ ਹੀ ਫਿਊਚਰ ਨਹੀਂ ਖਰਾਬ ਕਰਦੇ, ਉਹ ਆਪਣੇ ਪੇਰੈਂਟਸ ਦਾ ਵੀ ਕਰਦੇ ਹਨ। ਸੋ ਧੰਨਵਾਦ ਤੁਹਾਡਾ ਸਾਹਿਬ ਇੱਥੇ ਪੁੱਜਣ ਤੇ। Thank you, thank you ਜੀ।